ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਇੱਕ ਅਜਿਹੇ ਮੂਲ ਵਿਸ਼ੇ ਦੀ ਗੱਲ ਕਰਨ ਜਾ ਰਹੇ ਹਾਂ ਜੋ ਸਿਰਫ ਧਰਮ ਦੀ ਹੀ ਨਹੀਂ, ਪਰ ਮਨੁੱਖਤਾ ਦੀ ਵੀ ਨੀਂਹ ਹੈ। ਇਹ ਹੈ ਭਗਤੀ, ਪ੍ਰਭੂ ਦੀ ਯਾਦ, ਨਾਮ ਦੀ ਲਗਨ ਤੇ ਮਨ ਦੀ ਸ਼ੁੱਧੀ। ਭਗਤੀ ਨਾ ਕਿਸੇ ਵਧੇਰੇ ਪਾਠ ਦੀ ਮੰਗ ਕਰਦੀ ਹੈ, ਨਾ ਕਿਸੇ ਵਿਸ਼ੇਸ਼ ਥਾਂ ਦੀ। ਇਹ ਤਾਂ ਸਿਰਫ ਸਾਫ਼ ਦਿਲ ਦੀ ਲੋੜ ਰੱਖਦੀ ਹੈ। ਇੱਕ ਵਾਰੀ ਇੱਕ ਰਾਜਾ ਨੇ ਪੁੱਛਿਆ, ਭਗਤੀ ਕੀ ਹੁੰਦੀ ਹੈ? ਗਿਆਨੀ ਜੀ ਨੇ ਕਿਹਾ, ਮੈਂ ਤੁਹਾਨੂੰ ਦਿਖਾ ਕੇ ਦੱਸਾਂਗਾ। ਉਸ ਨੇ ਰਾਜੇ ਨੂੰ ਇੱਕ ਪਿਆਲੇ ਵਿੱਚ ਪੂਰਾ ਪਾਣੀ ਭਰ ਕੇ ਦਿੱਤਾ ਤੇ ਆਦੇਸ਼ ਦਿੱਤਾ, ਇਸ ਪਿਆਲੇ ਨੂੰ ਪਾਲੇ ਹੋਏ ਮਹਿਲ ਦੇ ਚਾਰ ਚੱਕਰ ਲਗਾਓ, ਪਰ ਧਿਆਨ ਰੱਖੀਏ, ਇੱਕ ਵੀ ਬੂੰਦ ਡਿੱਗਣੀ ਨਹੀਂ ਚਾਹੀਦੀ। ਰਾਜਾ ਪੂਰੀ ਇਹਤਿਆਤ ਨਾਲ ਚੱਲਿਆ, ਧਿਆਨ ਸਿਰਫ ਪਾਣੀ ਉੱਤੇ ਸੀ। ਚਾਰ ਚੱਕਰਾਂ ਤੋਂ ਬਾਅਦ ਗਿਆਨੀ ਜੀ ਨੇ ਪੁੱਛਿਆ, ਰਾਜਾ ਜੀ, ਦੱਸੋ, ਤੁਸੀਂ ਚੱਕਰ ਲਗਾਏ, ਪਰ ਦੱਸੋ ਕਿ ਰਸੋਈ ਵਿੱਚ ਕੀ ਬਣ ਰਿਹਾ ਸੀ? ਰਾਜਾ ਨੇ ਕਿਹਾ, ਮੈਨੂੰ ਨਹੀਂ ਪਤਾ, ਮੇਰਾ ਸਾਰਾ ਧਿਆਨ ਪਿਆਲੇ ਵਿੱਚ ਪਾਣੀ ਉੱਤੇ ਸੀ। ਗਿਆਨੀ ਜੀ ਨੇ ਮੁਸਕਰਾ ਕੇ ਕਿਹਾ, ਇਹੀ ਭਗਤੀ ਹੈ। ਜਦ ਮਨ ਇੱਕ ਚੀਜ਼ ਪਰਮਾਤਮਾ ਉੱਤੇ ਟਿਕ ਜਾਵੇ, ਫਿਰ ਦੁਨੀਆ ਦੀਆਂ ਹੋਰ ਆਵਾਜ਼ਾਂ ਮਿਟ ਜਾਂਦੀਆਂ ਹਨ। ਭਗਤੀ ਕਿਸੇ ਧਾਰਮਿਕ ਡਰ ਤੋਂ ਨਹੀਂ, ਪਰਮ ਪਿਆਰ ਤੋਂ ਉਤਪੰਨ ਹੁੰਦੀ ਹੈ। ਜਿੱਥੇ ਭਗਤੀ ਆਉਂਦੀ ਹੈ, ਉੱਥੇ ਅਹੰਕਾਰ, ਲਾਲਚ ਅਤੇ ਦੁੱਖਾਂ ਨੂੰ ਠਹਿਰਨ ਦੀ ਥਾਂ ਨਹੀਂ ਮਿਲਦੀ। ਇਸੇ ਤਰ੍ਹਾਂ ਅਧਿਆਤਮਿਕ ਪੜ੍ਹਾਈ ਤੇ ਦੁਨਿਆਵੀ ਪੜ੍ਹਾਈ ਦੇ ਪੇਪਰ ਲਾਜ਼ਮੀ ਹਨ। ਜਦੋਂ ਬੱਚਾ ਸਕੂਲ ਵਿੱਚ ਵੱਡੀਆਂ ਕਲਾਸਾਂ ਵਿੱਚ ਹੁੰਦਾ ਹੈ, ਮੰਨ ਲਓ ਉਹ ਦਸਵੀਂ ਕਲਾਸ ਵਿੱਚ ਅੱਠ ਪੇਪਰਾਂ ਦੀ ਤਿਆਰੀ ਕਰਦਾ ਹੈ, ਪਰ ਉਹਨਾਂ ਵਿੱਚੋਂ ਕੁਝ ਪੇਪਰ ਐਸੇ ਹਨ ਜਿਨ੍ਹਾਂ ਵਿੱਚੋਂ ਫੇਲ ਹੋਣ ਤੇ ਵੀ ਬੱਚਾ ਪਾਸ ਹੋ ਜਾਂਦਾ ਹੈ। ਉਹਨਾਂ ਵਿੱਚੋਂ ਜਿਹੜਾ ਪੇਪਰ ਲਾਜ਼ਮੀ ਹਨ, ਉਹਨਾਂ ਵਿੱਚੋਂ ਕਿਸੇ ਇੱਕ ਵਿੱਚੋਂ ਫੇਲ ਹੋਵੇ ਤਾਂ ਫੇਲ ਮੰਨਿਆ ਜਾਂਦਾ ਹੈ। ਅਧਿਆਤਮਿਕ ਪੜ੍ਹਾਈ, ਆਤਮ ਖੋਜ ਵਿੱਚ ਵੀ ਕੁਝ ਇਸ ਤਰ੍ਹਾਂ ਹੀ ਹੁੰਦਾ ਹੈ। ਲਾਜ਼ਮੀ ਨੇਮ ਵਿੱਚ ਕੋਈ ਛੋਟ ਨਹੀਂ ਹੁੰਦੀ। ਦੁਨਿਆਵੀ ਕੰਮਾਂ ਤਾਂ ਅੱਜ ਦਾ ਕੱਲ੍ਹ ਹੋ ਸਕਦਾ ਹੈ, ਨਾ ਹੋਇਆ ਤਾਂ ਵੀ ਚੱਲ ਸਕਦਾ ਹੈ, ਪਰ ਨੇਮ ਵਿੱਚ ਕੋਈ ਛੋਟ ਨਹੀਂ ਮਿਲਦੀ। ਹਰ ਸੁੱਖ ਵਿੱਚ ਵੀ ਕਰਨਾ ਹੈ ਤੇ ਹਰ ਮੁਸ਼ਕਿਲ ਘੜੀ ਵਿੱਚ ਵੀ ਕਰਨਾ ਹੈ। ਜੇ ਜੀਵ ਸੁੱਖ ਵਿੱਚ ਵੀ ਨੇਮ ਕਰਦਾ ਹੈ ਤੇ ਪ੍ਰਭੂ ਦਾ ਸ਼ੁਕਰ ਕਰਦਾ ਹੈ, ਦੁੱਖ ਵਿੱਚ ਵੀ ਨੇਮ ਕਰਦਾ ਹੈ ਤੇ ਪ੍ਰਭੂ ਦਾ ਸ਼ੁਕਰ ਕਰਦਾ ਹੈ, ਤਾਂ ਲਾਜ਼ਮੀ ਪੇਪਰ ਵਿੱਚੋਂ ਪਾਸ ਹੁੰਦਾ ਹੈ। ਜੇ ਇਹਨਾਂ ਵਿੱਚੋਂ ਕਿਸੇ ਇੱਕ ਸਮੇਂ ਵਿੱਚ ਨਾਗਾ ਕਰ ਲਿਆ ਜਾਂ ਕੋਈ ਵਰਜਿਤ ਗਲਤੀ ਕਰ ਲਈ, ਫੇਲ ਤਾਂ ਹੋਣਾ ਹੀ ਹੈ, ਨਾਲ ਇੱਕ ਜਾਂ ਜ਼ਿਆਦਾ ਕਲਾਸਾਂ ਥੱਲੇ ਵੀ ਆ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਲੜਾਈ ਦੇ ਮੈਦਾਨ ਵਿੱਚ ਵੀ ਆਸਾ ਦੀ ਵਾਰ ਦਾ ਕੀਰਤਨ ਸੁਣ ਕੇ ਸਾਨੂੰ ਇਹ ਸਿਖਾਇਆ ਹੈ ਕਿ ਸਾਨੂੰ ਨੇਮ ਵਿੱਚ ਕੋਈ ਛੋਟ ਨਹੀਂ, ਇਹ ਸਾਡਾ ਲਾਜ਼ਮੀ ਵਿਸ਼ਾ ਹੈ। ਇਸੇ ਤਰ੍ਹਾਂ ਅਧਿਆਤਮਿਕ ਪੜ੍ਹਾਈ ਤੇ ਦੁਨਿਆਵੀ ਪੜ੍ਹਾਈ ਦੇ ਪੇਪਰਾਂ ਵਿੱਚੋਂ ਪ੍ਰਾਪਤ ਨੰਬਰ ਪਾਸ ਜਾਂ ਫੇਲ ਕਿਵੇਂ ਹੁੰਦੇ ਹਨ?
ਜਦੋਂ ਕੋਈ ਬੱਚਾ ਪੜ੍ਹਾਈ ਕਰਦਾ ਹੈ ਤਾਂ ਉਸਦੇ ਪੇਪਰ ਹੁੰਦੇ ਹਨ, ਕੱਚੇ ਪੇਪਰ, ਪੱਕੇ ਪੇਪਰ। ਕੱਚੇ ਪੇਪਰ ਵਿੱਚ ਕਈ ਬੱਚੇ ਰੁਚੀ ਨਹੀਂ ਦਿਖਾਉਂਦੇ, ਉਹਨਾਂ ਦੇ ਨੰਬਰ ਘੱਟ ਹੁੰਦੇ ਹਨ, ਦਸ ਪਰਸੈਂਟ, ਵੀਹ ਪਰਸੈਂਟ। ਕਈ ਬੱਚੇ ਬਹੁਤ ਮਿਹਨਤ ਕਰਦੇ ਹਨ ਤੇ ਨੱਬੇ ਪਰਸੈਂਟ ਲੈ ਕੇ ਵੀ ਖੁਸ਼ ਨਹੀਂ ਹੁੰਦੇ। ਉਹਨਾਂ ਦਾ ਟੀਚਾ ਸੌ ਪਰਸੈਂਟ ਦਾ ਹੁੰਦਾ ਹੈ, ਭਾਵ ਉਹ ਕਲਾਸ, ਸਕੂਲ, ਸਟੇਟ, ਦੇਸ਼ ਵਿੱਚ ਅਵਲ ਆਉਣਾ ਚਾਹੁੰਦੇ ਹਨ। ਘੱਟੋ ਘੱਟ ਤੇਤੀ ਪਰਸੈਂਟ ਵਾਲਾ ਬੱਚਾ ਪਾਸ ਹੁੰਦਾ ਹੈ। ਫੇਲ ਬੱਚੇ ਨੂੰ ਦੁਬਾਰਾ ਉਸੇ ਕਲਾਸ ਵਿੱਚ ਬੈਠਣਾ ਪੈਂਦਾ ਹੈ। ਇੱਕ ਸਾਲ ਮਿਹਨਤ ਕਰਨ ਦੇ ਬਾਵਜੂਦ ਉਸਦੀ ਉੱਨਤੀ ਨਹੀਂ ਹੁੰਦੀ। ਅਧਿਆਤਮਿਕ ਪੜ੍ਹਾਈ ਵਿੱਚ ਵਿਦਿਆਰਥੀ ਪਹਿਲੇ ਪਹਿਲ ਨਿਤਨੇਮ ਕਰਦਾ ਹੈ, ਸਵੇਰੇ ਸ਼ਾਮ ਗੁਰੂ ਘਰ ਜਾਂਦਾ ਹੈ। ਜੇ ਇਸ ਵਿੱਚੋਂ ਤੇਤੀ ਪਰਸੈਂਟ ਨੰਬਰ ਲੈਂਦਾ ਹੈ ਤਾਂ ਫਿਰ ਅਗਲਾ ਸਬਕ ਮਿਲਦਾ ਹੈ। ਹੁਣ ਗੁਰੂ ਘਰ ਜਾ ਕੇ ਸੇਵਾ ਵੀ ਕਰ ਤੇ ਸੰਗਤ ਵੀ ਕਰ। ਜਦੋਂ ਇਸ ਵਿੱਚੋਂ ਪਾਸ ਹੋ ਜਾਂਦਾ ਹੈ ਤਾਂ ਅਗਲੀ ਸਿੱਖਿਆ ਮਿਲਦੀ ਹੈ, ਸਿੱਧੇ ਸਿੱਧੇ ਚੱਲ, ਭਾਵ ਗੁਰਬਾਣੀ ਅਨੁਸਾਰ ਚੱਲ ਤੇ ਰੱਬ ਰੱਬ ਕਰ। ਹੁਣ ਜਦੋਂ ਇਹ ਅਭਿਆਸੀ ਬਣ ਜਾਂਦਾ ਹੈ ਤਾਂ ਆਪਣੇ ਨੇਮ ਵਿੱਚ ਰਹਿੰਦਾ ਹੈ, ਨੇਮ ਵਧਾਉਂਦਾ ਹੈ, ਸ਼ਬਦ ਦਾ ਅਭਿਆਸ ਕਰਦਾ ਹੈ, ਧਿਆਨ ਧਿਆਨ ਸ਼ਬਦ ਵਿੱਚ ਜੋੜਦਾ ਹੈ, ਮਨ ਵਿੱਚ ਆਏ ਵਿਚਾਰਾਂ ਤੇ ਫੁਰਨਿਆਂ ਨੂੰ ਰੋਕਦਾ ਹੈ। ਨਾ ਰੁਕਣ ਤੇ ਪ੍ਰਭੂ ਪਿਤਾ ਜੀ ਅੱਗੇ ਬੇਨਤੀ ਕਰਦਾ ਹੈ, ਮਿੰਨਤ ਕਰਦਾ ਹੈ, ਤਰਲਾ ਕਰਦਾ ਹੈ ਤੇ ਇਸ ਲਈ ਉੱਦਮ ਕਰਦਾ ਹੈ। ਜਦ ਤੱਕ ਇਹ ਕਲਾਸ ਪਾਸ ਨਹੀਂ ਹੁੰਦੀ, ਤਦ ਤੱਕ ਅਗਲਾ ਸਬਕ ਜਾਂ ਅਗਲੀ ਕਲਾਸ ਵਿੱਚ ਦਾਖਲਾ ਨਹੀਂ ਮਿਲਦਾ। ਇਸ ਕਲਾਸ ਵਿੱਚ ਸਮਾਂ ਜ਼ਿਆਦਾ ਲੱਗਦਾ ਹੈ। ਸ਼ਬਦ, ਸੁਰਤ, ਮਨ, ਇਹਨਾਂ ਦਾ ਇੱਕ ਹੋਣਾ ਸਮਝੋ ਬਹੁਤ ਵੱਡੀ ਕਲਾਸ ਪਾਸ ਹੋ ਗਈ। ਇਸ ਕਲਾਸ ਵਿੱਚ ਤੁਹਾਡੇ ਜ਼ਿਆਦਾ ਨੰਬਰ ਆ ਗਏ ਹਨ। ਇਸੇ ਤਰ੍ਹਾਂ ਅਨੁਸ਼ਾਸਨ ਦੀ ਗੱਲ ਕਰਦੇ ਹਾਂ ਕਿ ਅਧਿਆਤਮਿਕ ਪੜ੍ਹਾਈ ਦਾ ਅਨੁਸ਼ਾਸਨ ਤੇ ਦੁਨਿਆਵੀ ਪੜ੍ਹਾਈ ਦੇ ਅਨੁਸ਼ਾਸਨ ਵਿੱਚ ਕੀ ਫਰਕ ਹੈ। ਸਕੂਲ ਵਿੱਚ ਜਦੋਂ ਬੱਚਾ ਜਾਂਦਾ ਹੈ ਤਾਂ ਪਹਿਲੀਆਂ ਕਲਾਸਾਂ ਵਿੱਚ ਪੜ੍ਹਾਈ ਦੇ ਨਾਲ ਨਾਲ ਅਨੁਸ਼ਾਸਨ ਵੀ ਸਿਖਾਇਆ ਜਾਂਦਾ ਹੈ। ਜਦੋਂ ਸਕੂਲ ਵਿੱਚ ਦਾਖਲ ਹੋਣਾ, ਵਰਦੀ ਪੂਰੀ ਹੋਣੀ ਚਾਹੀਦੀ ਹੈ, ਵਰਦੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਸਮੇਂ ਸਿਰ ਸਕੂਲ ਵਿੱਚ ਦਾਖਲ ਹੋਵੇ, ਹਰ ਅਧਿਆਪਕ ਦਾ ਸਤਿਕਾਰ ਕਰਨਾ, ਆਪਣੀਆਂ ਕਾਪੀਆਂ, ਕਿਤਾਬਾਂ, ਪੈਨਸਲਾਂ, ਰਬੜ ਆਪਣੇ ਨਾਲ ਲੈ ਕੇ ਆਉਣਾ, ਸਮੇਂ ਸਿਰ ਖਾਣਾ ਖਾਣਾ, ਸਮੇਂ ਸਿਰ ਛੁੱਟੀ, ਇਹ ਅਨੁਸ਼ਾਸਨ ਦ੍ਰਿੜ ਕਰਵਾਇਆ ਜਾਂਦਾ ਹੈ। ਅਨੁਸ਼ਾਸਨ ਹੌਲੀ-ਹੌਲੀ ਇਸ ਦੇ ਸੁਭਾਅ ਵਿੱਚ ਆ ਜਾਂਦਾ ਹੈ। ਧਾਰਮਿਕ ਪੜ੍ਹਾਈ ਵਿੱਚ ਵੀ ਅਨੁਸ਼ਾਸਨ ਜ਼ਰੂਰੀ ਹੈ। ਹਰ ਰੋਜ਼ ਇੱਕੋ ਸਮੇਂ ਤੇ ਉੱਠਣਾ, ਦਾਤਨ ਕਰਨਾ, ਇਸ਼ਨਾਨ ਕਰਨਾ ਤੇ ਫਿਰ ਨਿਤਨੇਮ ਵਿੱਚ ਬੈਠਣਾ, ਸਿੱਖ ਲਈ ਪੰਜ ਕਕਾਰੀ ਵਰਦੀ ਪਾਉਣੀ, ਸ਼ਾਮ ਨੂੰ ਫਿਰ ਪਾਠ, ਸੌਣ ਵੇਲੇ ਸੋਹਿਲਾ ਸਾਹਿਬ, ਸਾਬਤ ਸੂਰਤ ਰਹਿਣਾ। ਦੋਹਾਂ ਵਿੱਚ ਸੰਤੁਲਨ ਬਣਾਉਣ ਦਾ ਸੂਤਰ, ਜਿਵੇਂ ਪੰਛੀ ਦੋ ਪਰਾਂ ਨਾਲ ਉੱਡਦਾ ਹੈ, ਤਿਵੇਂ ਜੀਵਨ ਅਧਿਆਤਮਿਕਤਾ ਤੇ ਦੁਨਿਆਵੀਤਾ ਦੋਹਾਂ ਨਾਲ ਪੂਰਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।